ਚਾਲਤੋਂ ਨਾ ਪਹੁੰਚ ਰਿਹਾ ਸੀ ਜੀ ਬਹੁਤ ਕਿਰਪਾ ਮੜੀਆਂ ਚ ਰਹਿ ਰਹੇ ਹਾਂ ਰਾਤ ਤੇ ਕਿਤਾ ਜਲਦੀ ਹੈ ਕਈ ਵਾਰ ਅੱਗ ਸੇ ਕਿ ਉਹਦੀ ਰਾਤ ਬਿਤਾ ਰਿਹਾ ਕਿ ਹੈ ਜੀ ਮੈਨੂੰ ਅਜੇ ਤੱਕ ਕੋਈ ਐਸੀ ਚੀਜ਼ ਨਹੀਂ ਵੀਦੂ ਚ ਤੇ ਇਹ ਹੀ ਨਜ਼ਰ ਆ ਰਹੀ ਪਿੰਨੇ ਪਰਛਾਈ ਇਹ ਕਿਸ ਚੀਜ਼ ਦੀ ਵੀ ਕੋਈ ਇਦਾਂ ਕੀ ਲੱਗ ਰਹੀ ਤੇ ਵੱਡੀ ਖਬਰ ਕਸਬਾ ਸੁਜਾਨਪੁਰ ਤੋਂ ਆ ਰਹੀ ਹੈ ਜੋ ਕਿ ਪਠਾਨਕੋਟ ਦੇ ਨਾਲ ਲੱਗਦਾ ਹੈ ਦੱਸਦੇ ਹੀ ਇਹ ਜ਼ਿਲ੍ਹਾ ਪਠਾਨਕੋਟ ਦੇ ਕਸਬਾ ਸੁਜਾਨਪੁਰ ਵਿੱਚ ਬੀਤੀ ਰਾਤ ਇੱਕ ਵੀਡੀਓ ਵਾਇਰਲ ਹੋਈ ਜਿਸ ਵਿੱਚ ਵਾਇਰਲ ਹੋਣ ਤੋਂ ਬਾਅਦ ਇਹ ਵੀਡੀਓ ਤੋਂ ਦੱਸਦੇ ਹੀ ਇਹ ਵਾਇਰਲ ਹੋਣ ਤੋਂ ਬਾਅਦ ਲੋਕਾਂ ਵਿੱਚ ਭੈ ਦਾ ਮਾਹੌਲ ਬਣਿਆ ਹੋਇਆ ਹੈ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿਹੜਾ ਹਫਾਵਾ ਫਲਾਈਆਂ ਜਾ ਰਹੀਆਂ ਨੇ ਕਿ ਵੀਡੀਓ 'ਚ ਨਜ਼ਰ ਆਉਣ ਵਾਲੀ ਔਰਤ ਚੁੜੇਲ ਦਿਖਾਈ ਦੇ ਰਹੀ ਹੈ ਉੱਥੇ ਹੀ ਸੀਸੀਟੀਵੀ ਫੁਟੇਜ ਵਿੱਚ ਵੀ ਸਾਫ਼ ਤੌਰ ਤੇ ਕੁਝ ਅ ਅਨ ਕੁਦਰਤੀ ਫੁਟੇਜ ਜਿਹੜੀ ਹੈ ਉਹ ਦੇਖੀ ਜਾ ਸਕਦੀ ਹੈ ਪਰ ਉੱਥੇ ਹੀ ਇਸ ਮਾਮਲੇ ਦੇ ਸੰਬੰਧ ਵਿੱਚ ਜਦੋਂ ਤਰਕਸ਼ੀਲ ਵਿਅਕਤੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪੂਤ ਦਾ ਚੁੜੇਲ ਜਿਹੜਾ ਹੈ ਉਸ ਨਾਮ ਦਾ ਕੋਈ ਚੀਜ਼ ਜਿਹੜੀ ਹੈ ਉਹ ਹੁੰਦੀ ਹੀ ਨਹੀਂ ਅਤੇ ਨਾ ਹੀ ਲੋਕਾਂ ਨੂੰ ਘਬਰਾਉਣ ਦੀ ਕੋਈ ਜ਼ਰੂਰਤ ਹੈ ਵੀਡੀਓ ਬਾਰੇ ਬੋਲਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਇਸ ਵੀਡੀਓ ਵਿੱਚ ਭਾਵੇਂ ਕੁਝ ਠੀਕ ਨਜ਼ਰ ਨਹੀਂ ਆ ਰਿਹਾ ਪਰ ਇਹ ਕਹਿ ਦੇਣਾ ਕਿ ਇਸ ਵੀਡੀਓ ਵਿੱਚ ਨਜ਼ਰ ਆ ਰਹੀ ਆਕ੍ਰਿਤੀ ਕੋਈ ਚੁੜੇਲ ਹੈ ਉਹ ਵੀ ਗਲਤ ਹੋਵੇਗਾ ਉਹਨਾਂ ਨੇ ਕਿਹਾ ਹੈ ਕਿ ਇਸ ਮਾਮਲੇ ਸੰਬੰਧੀ ਖੁਦ ਜਾਂਚ ਉਹ ਕਰ ਰਹੇ ਨੇ ਅਤੇ ਲੋਕਾਂ ਨੂੰ ਅਪੀਲ ਦੇ ਨੇ ਕਿ ਅਜੇਹੇ ਅੰਧ ਵਿਸ਼ਵਾਸ ਵਿੱਚ ਨਾ ਪਵੋ ਅਤੇ ਨਾ ਹੀ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਡਰਨ ਦੀ ਕੋਈ ਜ਼ਰੂਰਤ ਹੈ ਇੱਕ ਵਾਰ ਵੀਡੀਓ ਦੇਖ ਲੈਨੇ ਆ ਦੇਖ ਲੈਨੇ ਸਮੇਂ ਦੀ ਖਾਸ ਖਬਰ ਹੁਣ ਦੱਸੋ ਜੀ ਇਹਦੇ ਕੁਝ ਕਹਿ ਨਹੀਂ ਸਕਦਾ ਇਸ ਬਾਰੇ ਜੋ ਦੇਖਿਆ ਉਹ ਹੀ ਦੱਸ ਸਕਦੇ ਆ ਕਿ ਜੋ ਮੋਬਾਈਲਾਂ ਦੇ ਲੋਕਾਂ ਨੇ ਬੱਚਿਆਂ ਨੂੰ ਫੜੋ ਖਿੱਚੀ ਦੀਆਂ ਉਸ ਬਾਰੇ ਆਹੀ ਕਹਿਤ ਨੇ ਜਾਂ ਕੋਈ ਚੀਜ਼ ਹੈਗੀ ਹੈ ਤੇ ਜਾਂ ਨਹੀਂ ਇਹ ਤਾਂ ਦਿਲ ਦਾ ਬਹਿਮਲ ਵਕਤ ਬਾਕੀ ਕੁਝ ਕਹਿ ਨਹੀਂ ਸਕਦੇ ਇਹਦੇ ਵਿੱਚ ਕਿੱਦਾਂ ਦਾ ਮਹੌਲ ਹੈ ਰਾਤ ਦੇ ਟਾਈਮ ਲੋਕੀ ਕਰੋ ਲੋਕੀ ਡਰਦੇ ਨੇ ਬਸ ਡਰਦੇ ਨੇ ਇਸ ਕਰਕੇ ਵੀ ਚਲੋ ਬੱਚਿਆਂ ਨੂੰ ਡਰ ਪਾ ਕੇ ਦਾ ਕੋਈ ਚੀਜ਼ ਹੈਗੀ ਜੀ ਬਾਕੀ ਅੱਗੇ ਤੇ ਅਹੀਂ ਇਹੋ ਜੀ ਕੋਈ ਹਾਲਾਤ ਠੀਕ ਨਹੀਂ ਹੈਗੇ ਪਰ ਰੋਲਾ ਬੜਾ ਜੋ ਬਹੁਤ ਜ਼ਿਆਦਾ ਪਈਦਾ ਹੈ। ਚੀਜ਼ ਨਾਲ ਕੋਈ ਇਫੈਕਟ ਹੋ ਰਿਹਾ ਮਲੇ ਦੇ ਵਿੱਚ ਕੋਈ ਬਿਮਾਰ ਜਾਂ ਕੀ ਹੋਵੇ। ਦੱਸਦੇ ਵੀਡੀਓ ਚ ਸੁਣਿਆ ਕੋਈ ਮੋਤਾ ਵੀ ਹੋਈਆਂ ਕੱਲੇ। ਨਹੀਂ ਇਸ ਬਾਰੇ ਕੋਈ ਗੱਲ ਨਹੀਂ ਕਰ ਸਕਦੇ। ਨਾ ਹੋਈਆਂ ਇਹ ਪਹਿਲੇ ਹੋਈ ਹੈ ਕਾਫੀ ਦਿਨ ਪਹਿਲੇ ਕੋਈ 2-4 ਸਾਲ ਪਹਿਲੇ ਹੋਈਆਂ ਸੀ ਇਹ ਮੋਤਾ ਜੌੜ ਮੋਤਾ ਹੋਈਆਂ ਦੀ। ਤੁਸੀਂ ਵੀਡੀਓ ਦੇਖੀ ਵੀਰੂ ਚ ਕੀ ਨਜ਼ਰ ਆ ਰਿਹਾ? ਵੀਡੀਓ ਚ ਤੇ ਇਹੀ ਨਜ਼ਰ ਆ ਰਹੀ ਪਈ ਹੈ ਪਰਛਾਈ ਜੇ ਕਿਸ ਚੀਜ਼ ਦੀ ਵੀ ਕੋਈ ਇਦਾਂ ਦੀ ਕੀ ਲੱਗ ਰਹੀ ਹੈ ਵੀ ਕੋਈ ਹੈਗੀ ਕੁਝ ਇਸ ਜਗ੍ਹਾ ਤੇ ਪਖੜਿਆ ਇਸੇ ਜਗ੍ਹਾ ਤੇ। ਹਾਂ ਬਿਲਕੁਲ। ਇਹ ਮੰਗ ਕਰ ਦਿੱਤੇ ਆਇਆ ਕਿ ਨਾ ਜਾਂਚ ਹੋਣੀ ਚਾਹੀਦੀ ਇਹਦੀ ਕੀ ਚੀਜ਼ ਹੀ ਹੈ ਇਹਦਾ ਪਤਾ ਲਗਾਇਆ ਜਾਏ ਠੀਕ ਇਹਦਾ ਪਤਾ ਲਗਾਇਆ ਜਾਵੇ ਕੀ ਚੀਜ਼ ਹੀ ਹੈ ਠੀਕ ਹਾਂ ਜਿਹੜਾ ਦਿਲ ਲੋਕਾਂ ਦੇ ਦਿਲ ਚੋਂ ਬਹਿਮ ਦੂਰ ਕੀਤਾ ਜਾਵੇ ਜਾਂ ਸੱਚਾਈ ਹੈ ਜਾਂ ਜੋ ਵੀ ਸੱਚਾਈ ਹੋ ਸਾਹਮਣੇ ਆਣੀ ਚਾਹੀਦੀ ਠੀਕ ਕਿ ਕੋਈ ਐਸੀ ਚੀਜ਼ ਕੋਈ ਨਹੀਂ ਹੈ ਜੀ ਸਿਰਫ ਆਪਣਾ ਭਰੋਸਾ ਵਿਸ਼ਵਾਸ ਹੀ ਹੈ ਕਿਉਂਕਿ ਮੈਂ ਜੰਗਲਾਂ 'ਚ ਰਾਤ ਕਰਦਾ ਆਇਆ 3 ਮਹੀਨੇ ਦਾ ਟੂਰ ਹੁੰਦਾ ਮੇਰਾ ਪੈਦਲ ਯਾਤਰਾ ਜੀ ਔਰ 40 ਸਾਲ ਤੋਂ ਨਾ ਭੋਜਨ ਛੜਿਆ ਜੀ ਬਹੁਤ ਕਿਰਪਾ ਮੜੀਆਂ 'ਚ ਰਹਿ ਰਹੇ ਹਾਂ ਰਾਤ ਕਿਤਾ ਜਲਦੀ ਹੈ ਕਈ ਵਾਰੀ ਅਗਰ ਸੇਕ ਕੇ ਉਹਦੀ ਰਾਤ گزارਾ ਕੀਤਾ ਹੈ ਮੈਨੂੰ ਅਜੇ ਤੱਕ ਕੋਈ ਐਸੀ ਚੀਜ਼ ਨਹੀਂ ਮਿਲੀ ਮੈਨੂੰ 40 ਸਾਲ ਹੋ ਗਿਆ ਪਰ ਯਾਤਰਾ ਕਰਦੀ ਹੈ ਇਹ ਅਮੀ ਇੱਕ ਬੈਮ ਹੈ ਜੀ ਕਿੜੇਲਾ ਹੁੰਦੀ ਸੀ ਪਹਿਲੇ ਜੀ ਵਿੱਚ ਕੋਈ 5 6 ਕਿਲੋਮੀਟਰ ਪਿੰਡ ਤੋਂ ਬਾਹਰ ਚੰਚਾਨ ਘਾਟੂ ਵੇ ਜੀ ਉਦੋਂ ਕੋਈ ਭੈ ਹੁੰਦੇ ਸੀ ਹੁਣ ਤਾਂ ਕੋਈ ਆਉਣੀ ਗੱਲ ਨਹੀਂ ਹੈ ਜੀ ਬਾਕੀ ਉਸ ਮਾਲਕ ਦਾ ਨਾਮ ਲੋ ਕੋਈ ਚਿਰੇਲ ਭੂਤ ਲੱਗ ਨਹੀਂ ਆਂਦਾ ਬਾਕੀ ਚੰਤਰ ਵਿਦਿਆ ਸਿਪੋੜ ਨੇ ਸਭ ਕੀਲ ਦਿੱਤੀ ਹੈ। ਜੀ। ਉਹ ਕੋਈ ਨਹੀਂ ਹੈ ਚੰਤਰ ਵਿਦਿਆ ਕੁਛ ਨਹੀਂ ਹੈ। ਜੀ। ਇਹ ਸਿਰਫ ਆਪਣਾ ਹੀ ਵਹਿਮ ਹੈ। ਇਹ ਲੋਕ ਡਰਦੇ ਨੇ ਉਹ ਕਿੰਨੇ ਸਿਆਦੇ। ਬੱਸ ਇਹ ਵੀ ਕੁਝ ਪ੍ਰਮਾਤਮਾ ਦੇ ਈਸ਼ਰ ਨੂੰ ਯਾਦ ਕਰੋ। ਕੋਈ ਚੀਜ਼ ਲੱਗ ਨਹੀਂ ਆਸੇਗੀ। ਜੀ। ਆਪਣੇ ਸਤਿਗੁਰੂ ਦਾ ਜਨਮ ਹੀ ਨਾਮ ਸ਼ਬਦ ਲਿਆ। ਨੂੰ ਯਾਦ ਕਰੋ ਸ਼ਰਧਾ ਭਾਵਨਾ ਨਾਲ। ਜਿਹੜੇ ਲਹੂਤ ਕੁਛ ਲੱਗ ਨਹੀਂ ਆਇਆ। 100 ਪੂਤੋਂ ਦਾ ਇੱਕ ਪੂਤ ਇਨਸਾਨ ਹੈ। ਜੀ। ਫਿਰ ਕਿਛੂ ਆ ਜਾਏਗਾ ਕੋਈ। ਠੀਕ ਹੈ। हां जी लखी जी मैं ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਦੱਸਣਾ ਚਾਹਣਾ ਕਿ ਕੱਲ ਮੇਰੇ ਨਾਲ ਕਿਸੇ ਨੇ ਗੱਲ ਕੀਤੀ ਸੀ ਇਸ ਬਾਰੇ ਤੇ ਅਸੀਂ ਇਹਦੀ ਪੂਰੀ ਬੁਮੜ ਕੇ ਮੁੜੇ ਨੂੰ ਕਿਹਾ ਕਿ ਉਸੇ ਧਿਆਨ ਰੱਖੋ ਇਨਕੁਆਰੀ ਵਗੈਰਾ ਕਰੋ ਪਰ ਫਿਰ ਵੀ ਜਿਹੜੀ ਹੈ ਲੋਕਾਂ ਨੇ ਫੌਲ ਉਡਾਈ ਹੈ ਕਿ ਇਹ ਚੜੇਲ ਵਗੈਰਾ ਚਾਹੀਏ ਹੋਵੇ ਉਹ ਜੀ ਗੱਲਬਾਤ ਕੋਈ ਨਹੀਂ ਇਸ ਲਈ ਲੋਕਾਂ ਨੂੰ ਕੋਈ ਡਰਨ ਦੀ ਗੱਲ ਨਹੀਂ ਅਸੀਂ ਆਪਣੇ ਤੌਰ ਤੇ ਇਹਦਾ ਪੂਰੇ ਦੁਆਰਾ ਇਨਕੁਆਰੀ ਕਰਾ ਰਹੇ ਹਾਂ ਕਿ ਕਿਸੇ ਦੀ ਕੋਈ ਸ਼ਾਰਤਵਾਦੀ ਤੇ ਨਹੀਂ ਔਰ ਮੈਂ ਇਹੋ ਹੀ ਕਹ ਰਿਹਾ ਲੋਕਾਂ ਨੂੰ ਕਿ ਅੰਧਵਿਸ਼ਵਾਸ ਨਾਲ ਫੜੋ ਤੇ ਨਾ ਹੀ ਡਰਦੇ ਕੋਈ ਜੁਰਤ ਆਮਰ ਪ੍ਰਸਤੁਤ ਹਨੀ ਦੇ ਨਾਲ ਅਗਸਤਨੀ ਦੀ ਰਿਪੋਰਟ